ਜੈ ਹਿੰਦ। ਅੱਜ ਆਪਾਂ ਜਮਾਤ ਅੱਠਵੀਂ ਦੇ ਪਹਿਲੇ ਪਾਠ ਪਰਿਮੇਯ ਸੰਖਿਆਵਾਂ ਦਾ ਚੌਥਾ ਅਭਿਆਸ ਕਰਨ ਜਾ ਰਹੇ ਹਾਂ, ਅਭਿਆਸ ਇੱਕ ਪੁਆਇੰਟ ਚਾਰ। ਇਸ ਅਭਿਆਸ ਦੇ ਵਿੱਚ ਸਾਨੂੰ ਜ਼ਿਆਦਾਤਰ ਪਰਿਮੇਯ ਸੰਖਿਆਵਾਂ ਦੀ ਭਾਗ ਜਾਂ ਫਿਰ ਵੰਡੋ ਕਰਨ ਦੇ ਲਈ ਕਿਹਾ ਜਾਊਗਾ। ਤਾਂ ਦੇਖੋ, ਪਹਿਲੇ ਸਵਾਲ ਦੇ ਵਿੱਚ ਵੀ ਭਾਗ ਕਰਨ ਲਈ ਕਿਹਾ ਗਿਆ ਹੈ, ਤੇ ਇਸ ਨੂੰ ਪਹਿਲਾ ਸਵਾਲ ਹੱਲ ਕਰਕੇ ਸਮਝਦੇ ਹਾਂ ਅਸੀਂ। ਇੱਥੇ ਅਸੀਂ ਭਾਗ ਕਰਨਾ ਹੈਗਾ ਦੋ ਵਟਾ ਪੰਜ ਨੂੰ ਤਿੰਨ ਵਟਾ ਚਾਰ ਦੇ ਨਾਲ। ਤਾਂ ਜਦੋਂ ਦੋ ਪਰਿਮੇਯ ਸੰਖਿਆਵਾਂ ਦੀ ਭਾਗ ਕਰਨੀ ਹੁੰਦੀ ਹੈ, ਉਦੋਂ ਜਿਹੜੀ ਪਿਛਲੀ ਪਰਿਮੇਯ ਸੰਖਿਆ ਹੁੰਦੀ ਹੈ ਨਾ, ਉਸ ਨੂੰ ਅਸੀਂ ਉਲਟਾ ਦਿੰਨੇ ਹਾਂ ਤੇ ਨਿਸ਼ਾਨ ਤੁਹਾਡਾ ਬਣ ਜਾਂਦਾ ਹੈ ਵੰਡੋ ਦੀ ਥਾਂ ਤੇ ਗੁਣਾ ਦਾ। ਤਾਂ ਇਸ ਨੂੰ ਅਗਲੇ ਸਟੈਪ 'ਚ ਅਸੀਂ ਕੁਝ ਇਸ ਤਰ੍ਹਾਂ ਲਿਖਾਂਗੇ। ਪਹਿਲੀ ਪਰਿਮੇਯ ਸੰਖਿਆ ਉਸੇ ਤਰ੍ਹਾਂ ਨਾਲ ਦੋ ਵਟਾ ਪੰਜ, ਜਿਹੜਾ ਤੁਹਾਡਾ ਭਾਗ ਦਾ ਨਿਸ਼ਾਨ ਸੀ ਉਹ ਹੁਣ ਬਣ ਜਾਊਗਾ ਗੁਣਾ ਦਾ, ਤੇ ਜਿਹੜੀ ਤੁਹਾਡੀ ਪਿਛਲੀ ਪਰਿਮੇਯ ਸੰਖਿਆ ਸੀ ਉਹਦਾ ਹਰ ਉੱਪਰ ਚਲਾ ਜਾਊਗਾ ਤੇ ਅੰਸ਼ ਉਹਦਾ ਥੱਲੇ ਆ ਜਾਊਗਾ। ਤਾਂ ਤਿੰਨ ਵਟਾ ਚਾਰ ਦੀ ਥਾਂ ਤੇ ਬਣ ਜੂ ਚਾਰ ਵਟਾ ਤਿੰਨ। ਹੁਣ ਇਹ ਤੁਹਾਡਾ ਜੋ ਭਾਗ ਦਾ ਸਵਾਲ ਸੀ, ਇਹ ਹੁਣ ਸਵਾਲ ਤੁਹਾਡਾ ਗੁਣਾ ਦਾ ਬਣ ਚੁੱਕਿਆ ਹੈਗਾ। ਹੁਣ ਇਹਨੂੰ ਹੱਲ ਕਰਨਾ ਬਿਲਕੁਲ ਸੌਖਾ ਹੈ, ਜਿਵੇਂ ਅਸੀਂ ਇੱਕ ਪੁਆਇੰਟ ਤਿੰਨ ਦੇ ਵਿੱਚ ਸਵਾਲਾਂ ਨੂੰ ਹੱਲ ਕੀਤਾ ਹੈ। ਤਾਂ ਹੁਣ ਅਸੀਂ ਇਸ ਨੂੰ ਗੁਣਾ ਕਰਾਂਗੇ, ਉੱਪਰਲੇ ਦੋਨਾਂ ਨੂੰ ਆਪਸ ਦੇ ਵਿੱਚ ਤੇ ਥੱਲੇ ਵਾਲੇ ਦੋਨਾਂ ਨੂੰ ਆਪਸ ਦੇ ਵਿੱਚ। ਤਾਂ ਇਹ ਕਿਸੇ ਪਹਾੜੇ ਤੇ ਕੱਟੇ ਵੀ ਨਹੀਂ ਜਾ ਰਹੇ। ਤਾਂ ਉੱਪਰ ਚਾਰ ਤੇ ਦੋ ਦੀ ਗੁਣਾ ਹੋ ਕੇ ਆ ਜਾਊਗਾ ਚਾਰ ਦੂਣੀ ਅੱਠ, ਹੇਠਾਂ ਤੁਹਾਡੇ ਕੋਲ ਪੰਜ ਤੀਏ ਬਣ ਜਾਊਗਾ ਪੰਦਰਾਂ। ਤਾਂ ਤੁਹਾਡੇ ਪਹਿਲੇ ਸਵਾਲ ਦਾ ਆਨਸਰ ਆ ਗਿਆ ਅੱਠ ਵਟਾ ਪੰਦਰਾਂ। ਦੂਜਾ ਸਵਾਲ, ਦੂਜੇ ਸਵਾਲ ਦੇ ਵਿੱਚ ਮਾਈਨਸ ਤਿੰਨ ਵਟਾ ਅੱਠ ਨੂੰ ਕਰਨ ਲਈ ਕਿਹਾ ਗਿਆ ਹੈਗਾ ਭਾਗ ਮਾਈਨਸ ਦੋ ਵਟਾ ਤਿੰਨ ਦੇ ਨਾਲ। ਅਗਲੇ ਸਟੈਪ ਦੇ ਵਿੱਚ ਅਸੀਂ ਇਸ ਨੂੰ ਗੁਣਾ ਬਣਾ ਲਵਾਂਗੇ। ਮਾਈਨਸ ਤਿੰਨ ਵਟਾ ਅੱਠ ਉਵੇਂ ਆ ਜਾਊਗਾ, ਭਾਗ ਤੋਂ ਬਣ ਜੂ ਗੁਣਾ, ਤੇ ਇੱਥੇ ਤੁਹਾਡੇ ਕੋਲ ਜੋ ਤਿੰਨ ਹੈ ਉੱਪਰ ਚਲਾ ਜਾਊ ਤੇ ਮਾਈਨਸ ਦਾ ਦੋ ਥੱਲੇ ਆ ਜਾਊਗਾ। ਤਾਂ ਕੁਛ ਇਸ ਤਰ੍ਹਾਂ ਦੇ ਨਾਲ ਗੁਣਾ ਬਣ ਜੂਗੀ। ਹੁਣ ਸਾਨੂੰ ਪਤਾ ਕਿ ਮਾਈਨਸ ਅਸੀਂ ਥੱਲੇ ਨਹੀਂ ਰੱਖਦੇ ਹੁੰਦੇ, ਤਾਂ ਅਗਲੇ ਸਟੈਪ ਵਿੱਚ ਅਸੀਂ ਮਾਈਨਸ ਨੂੰ ਉੱਪਰ ਲੈ ਕੇ ਜਾਵਾਂਗੇ। ਤਾਂ ਮਾਈਨਸ ਤਿੰਨ ਵਟਾ ਅੱਠ ਗੁਣਾ ਮਾਈਨਸ ਤਿੰਨ ਵਟਾ ਦੋ, ਇਹ ਵਾਲੀ ਤੁਹਾਡੀ ਰਕਮ ਬਣ ਚੁੱਕੀ ਹੈ। ਤਾਂ ਹੁਣ ਗੁਣਾ ਕਰਾਂਗੇ ਅਸੀਂ, ਮਾਈਨਸ ਤਿੰਨ ਦੀ ਗੁਣਾ ਹੋ ਜੂਗੀ ਉੱਪਰ ਮਾਈਨਸ ਦੇ ਤਿੰਨ ਦੇ ਨਾਲ, ਹੇਠਾਂ ਤੁਹਾਡੀ ਗੁਣਾ ਹੋ ਜੂਗੀ ਅੱਠ ਦੀ ਤੇ ਦੋ ਦੀ। ਤਾਂ ਅਗਲੇ ਸਟੈਪ ਦੇ ਵਿੱਚ ਮਾਈਨਸ ਤਿੰਨ ਦੀ ਮਾਈਨਸ ਤਿੰਨ ਨਾਲ ਗੁਣਾ ਕੀਤੀ, ਤੁਹਾਡੇ ਕੋਲ ਬਣ ਗਿਆ ਨੌ, ਹੇਠਾਂ ਤੁਹਾਡੇ ਕੋਲ ਅੱਠ ਦੂਣੀ ਬਣ ਗਿਆ ਸੋਲਾਂ। ਤਾਂ ਨੌ ਵਟਾ ਸੋਲਾਂ ਆਨਸਰ ਹੈ ਤੁਹਾਡੇ ਦੂਜੇ ਕੁਐਸਚਨ ਦਾ। ਕੁਐਸਚਨ ਤੀਜਾ, ਇਹਦੇ ਵਿੱਚ ਸਾਨੂੰ ਮਾਈਨਸ ਪੰਜ ਵਟਾ ਛੇ ਨੂੰ ਭਾਗ ਕਰਨ ਲਈ ਕਿਹਾ ਗਿਆ ਹੈਗਾ ਤਿੰਨ ਵਟਾ ਚਾਰ ਦੇ ਨਾਲ। ਅਸੀਂ ਇਸ ਨੂੰ ਕਨਵਰਟ ਕਰ ਲੈਂਦੇ ਹਾਂ ਜੀ ਗੁਣਾ ਦੇ ਵਿੱਚ। ਤਾਂ ਮਾਈਨਸ ਪੰਜ ਵਟਾ ਛੇ ਐਂ ਰਹਿ ਜਾਊਗਾ, ਭਾਗ ਦੀ ਥਾਂ ਤੇ ਤੁਹਾਡੇ ਕੋਲ ਗੁਣਾ ਬਣ ਜਾਊਗਾ ਤੇ ਤਿੰਨ ਵਟਾ ਚਾਰ ਉਲਟ ਕੇ ਚਾਰ ਵਟਾ ਤਿੰਨ ਬਣ ਜਾਊਗਾ। ਇੱਥੇ ਅਸੀਂ ਇਸ ਨੂੰ ਕੱਟ ਵੀ ਸਕਦੇ ਹਾਂ ਦੋ ਦੇ ਪਹਾੜੇ ਤੇ, ਦੋ ਦੂਣੀ ਚਾਰ ਤੇ ਤਿੰਨ ਦੂਣਾ ਛੇ। ਤਾਂ ਅਗਲੇ ਸਟੈਪ ਦੇ ਵਿੱਚ ਤੁਹਾਡੇ ਕੋਲ ਗੁਣਾ ਹੋ ਜਾਊਗੀ ਉੱਪਰ ਮਾਈਨਸ ਪੰਜ ਦੀ ਦੋ ਦੇ ਨਾਲ, ਇੱਥੇ ਹੈ ਜਿਹੜਾ, ਤੇ ਹੇਠਾਂ ਗੁਣਾ ਹੋ ਜਾਊਗੀ ਤਿੰਨ ਦੀ ਤਿੰਨ ਦੇ ਨਾਲ। ਤਾਂ ਤੁਹਾਡੇ ਕੋਲ ਉੱਪਰ ਬਣ ਗਿਆ ਪੰਜ ਦੂਣੀ ਦਸ ਮਾਈਨਸ ਦਾ, ਹੇਠਾਂ ਵਟਿਆਂ 'ਚ ਬਣ ਗਿਆ ਨੌ। ਤਾਂ ਮਾਈਨਸ ਦਸ ਵਟਾ ਨੌ ਤੁਹਾਡਾ ਆਨਸਰ ਹੋ ਗਿਆ ਤੀਜੇ ਕੁਐਸਚਨ ਦਾ। ਕੁਐਸਚਨ ਚੌਥਾ, ਕੁਐਸਚਨ ਚੌਥੇ ਦੇ ਵਿੱਚ ਸਾਨੂੰ ਭਾਗ ਕਰਨ ਲਈ ਕਿਹਾ ਗਿਆ ਹੈ ਮਾਈਨਸ ਅੱਠ ਨੂੰ ਮਾਈਨਸ ਦੇ ਤਿੰਨ ਦੇ ਨਾਲ। ਅਸੀਂ ਮਾਈਨਸ ਤਿੰਨ ਦੇ ਹੇਠਾਂ ਇੱਕ ਲਗਾ ਲੈਂਦੇ ਹੈਗੇ ਤੇ ਅਸੀਂ ਇਸ ਨੂੰ ਅਗਲੇ ਸਟੈਪ ਦੇ ਵਿੱਚ ਕਨਵਰਟ ਕਰ ਦਾਂਗੇ। ਤਾਂ ਮਾਈਨਸ ਪੰਜ ਵਟਾ ਅੱਠ ਆਈਂ ਆ ਜਾਊਗਾ, ਭਾਗ ਦੀ ਥਾਂ ਤੇ ਗੁਣਾ ਬਣ ਜਾਊਗਾ। ਇੱਥੇ ਤੁਸੀਂ ਜੋ ਮਾਈਨਸ ਤਿੰਨ ਵਟਾ ਇੱਕ ਹੈ ਇਸ ਨੂੰ ਉਲਟਾ ਕੇ ਇੱਕ ਵਟਾ ਮਾਈਨਸ ਦਾ ਤਿੰਨ ਕਰ ਦੋਗੇ। ਆ ਮਾਈਨਸ ਦੇ ਨਾਲ ਤੁਹਾਡੀ ਮਾਈਨਸ ਕੱਟੀ ਜਾਊਗੀ। ਹੁਣ ਤੁਹਾਡੇ ਕੋਲ ਗੁਣਾ ਬਣ ਜਾਣੀ ਹੈ ਉੱਪਰ ਪੰਜ ਤੇ ਇੱਕ ਦੀ, ਹੇਠਾਂ ਤੁਹਾਡੇ ਕੋਲ ਗੁਣਾ ਬਣ ਜਾਊਗੀ ਅੱਠ ਦੀ ਤੇ ਤਿੰਨ ਦੀ। ਉੱਪਰ ਤੁਹਾਡੇ ਕੋਲ ਬਣ ਗਿਆ ਪੰਜ ਤੇ ਇੱਕ ਦੀ ਗੁਣਾ ਕਰਕੇ ਪੰਜ, ਹੇਠਾਂ ਅੱਠ ਤੇ ਤਿੰਨ ਦੀ ਗੁਣਾ ਕਰਕੇ ਅੱਠ ਤੀਆ ਚੌਵੀ। ਤਾਂ ਚੌਥੇ ਕੁਐਸਚਨ ਦਾ ਤੁਹਾਡਾ ਆਨਸਰ ਬਣ ਗਿਆ ਜੀ ਪੰਜ ਵਟਾ ਚੌਵੀ। ਕੁਐਸਚਨ ਪੰਜਵਾਂ, ਕੁਐਸਚਨ ਪੰਜਵੇਂ ਦੇ ਵਿੱਚ ਸਾਨੂੰ ਭਾਗ ਕਰਨ ਲਈ ਕਿਹਾ ਗਿਆ ਹੈਗਾ ਮਾਈਨਸ ਤਿੰਨ ਵਟਾ ਚਾਰ ਨੂੰ ਮਾਈਨਸ ਦੇ ਛੇ ਦੇ ਨਾਲ। ਬਿਲਕੁਲ ਚੌਥੇ ਸਵਾਲ ਵਾਂਗੂ ਅਸੀਂ ਇੱਥੇ ਵਟਾ ਇੱਕ ਲਗਾ ਲਵਾਂਗੇ ਤੇ ਅਗਲੇ ਸਟੈਪ ਦੇ ਵਿੱਚ ਸਾਡੇ ਕੋਲੇ ਮਾਈਨਸ ਦੇ ਤਿੰਨ ਵਟਾ ਚਾਰ ਦੇ ਨਾਲ ਨਾਲ ਗੁਣਾ ਬਣ ਜਾਊਗੀ ਭਾਗ ਦੀ ਥਾਂ ਤੇ, ਤੇ ਮਾਈਨਸ ਇੱਕ ਵਟਾ ਤੇ ਮਾਈਨਸ ਛੇ ਵਟਾ ਇੱਕ ਨੂੰ ਅਸੀਂ ਇੱਕ ਵਟਾ ਮਾਈਨਸ ਦਾ ਛੇ ਕਰ ਦੇਵਾਂਗੇ। ਇੱਥੇ ਮਾਈਨਸ ਨਾਲ ਮਾਈਨਸ ਕੱਟੀ ਜਾਊਗੀ ਤੇ ਤਿੰਨ ਦੇ ਪਹਾੜੇ ਤੇ ਵੀ ਕੱਟਿਆ ਜਾਊਗਾ, ਇੱਕ ਤੀਆ ਤੀਆ ਤੇ ਤਿੰਨ ਦੂਣੀ ਛੇ, ਤਾਂ ਤੁਹਾਡੇ ਕੋਲ ਉੱਪਰ ਗੁਣਾ ਬਣ ਗਈ ਜੀ ਇੱਕ ਦੀ ਇੱਕ ਨਾਲ, ਹੇਠਾਂ ਗੁਣਾ ਬਣ ਚੁੱਕੀ ਹੈ ਚਾਰ ਦੀ ਦੋ ਨਾਲ। ਉੱਪਰ ਇੱਕ ਦੀ ਇੱਕ ਨਾਲ ਗੁਣਾ ਕੀਤੀ, ਤੁਹਾਡੇ ਕੋਲ ਆ ਗਿਆ ਇੱਕ, ਹੇਠਾਂ ਚਾਰ ਦੂਣੀ ਬਣ ਗਿਆ ਤੁਹਾਡੇ ਕੋਲ ਅੱਠ। ਤਾਂ ਪੰਜਵੇਂ ਕੁਐਸਚਨ ਦਾ ਤੁਹਾਡਾ ਆਨਸਰ ਬਣ ਗਿਆ ਇੱਕ ਬਟਾ ਅੱਠ। ਕੁਐਸਚਨ ਛੇਵਾਂ, ਕੁਐਸਚਨ ਛੇਵੇਂ ਦੇ ਵਿੱਚ ਸਾਨੂੰ ਭਾਗ ਕਰਨ ਲਈ ਕਿਹਾ ਗਿਆ ਮਾਈਨਸ ਦੋ ਬਟਾ ਤਿੰਨ ਨੂੰ ਮਾਈਨਸ ਦੇ ਸੱਤ ਬਟਾ ਬਾਰਾਂ ਦੇ ਨਾਲ। ਅਸੀਂ ਇਸ ਨੂੰ ਅਗਲੇ ਸਟੈਪ ਦੇ ਵਿੱਚ ਗੁਣਾ ਬਣਾ ਲੈਂਦੇ ਹਾਂ, ਤਾਂ ਮਾਈਨਸ ਦੋ ਬਟਾ ਤਿੰਨ ਉਵੇਂ ਹੀ ਰਹਿ ਜਾਊਗਾ, ਗੁਣਾ ਆ ਜੋ ਮਾਈਨਸ ਦਾ ਸੱਤ ਬਟਾ ਬਾਰਾਂ ਹੈ, ਅਸੀਂ ਇਸ ਨੂੰ ਬਾਰਾਂ ਬਟੇ ਮਾਈਨਸ ਦਾ ਸੱਤ ਬਣਾ ਲਾਂਗੇ। ਮਾਈਨਸ ਨਾਲ ਮਾਈਨਸ ਤੁਹਾਡੀ ਕੱਟੀ ਜਾਊਗੀ, ਤਿੰਨ ਦੇ ਪਹਾੜੇ ਦੇ ਉੱਤੇ ਕੱਟਿਆ ਜਾਊ ਬਾਰਾਂ, ਤਾਂ ਤਿੰਨ ਚੌਕੀ ਬਾਰਾਂ, ਤਾਂ ਇੱਥੇ ਤੁਹਾਡੇ ਕੋਲੇ ਉੱਪਰ ਗੁਣਾ ਬਣ ਗਈ ਦੋ ਦੀ ਚਾਰ ਦੇ ਨਾਲ, ਹੇਠਾਂ ਗੁਣਾ ਬਣ ਗਈ ਇੱਕ ਦੀ ਸੱਤ ਦੇ ਨਾਲ। ਉੱਪਰ ਬਣ ਗਿਆ ਤੁਹਾਡੇ ਕੋਲੇ ਚਾਰ ਦੂਣੀ ਅੱਠ, ਹੇਠਾਂ ਬਣ ਗਿਆ ਸੱਤ ਤੇ ਇੱਕ ਦੀ ਗੁਣਾ ਕਰਕੇ ਸੱਤ। ਤਾਂ ਛੇਵੇਂ ਕੁਐਸਚਨ ਦਾ ਆਨਸਰ ਤੁਹਾਡਾ ਬਣਿਆ ਜੀ ਅੱਠ ਬਟਾ ਸੱਤ। ਕੁਐਸਚਨ ਸੱਤਵਾਂ, ਇੱਥੇ ਸਾਨੂੰ ਭਾਗ ਕਰਨ ਲਈ ਕਿਹਾ ਗਿਆ ਹੈ ਮਾਈਨਸ ਸੋਲਾਂ ਬਟਾ ਇੱਕੀ ਨੂੰ ਮਾਈਨਸ ਦੇ ਚਾਰ ਬਟਾ ਨੌ ਦੇ ਨਾਲ। ਅਸੀਂ ਇਸ ਨੂੰ ਅਗਲੇ ਸਟੈਪ ਦੇ ਵਿੱਚ ਗੁਣਾ 'ਚ ਕਨਵਰਟ ਕਰ ਲਵਾਂਗੇ। ਮਾਈਨਸ ਸੋਲਾਂ ਬਟਾ ਇੱਕੀ ਐਂ ਰਹਿ ਜਾਊਗਾ, ਭਾਗ ਤੋਂ ਬਣ ਜੂਗੀ ਗੁਣਾ, ਤੇ ਮਾਈਨਸ ਚਾਰ ਬਟਾ ਨੌ ਨੂੰ ਲਿਖ ਦਾਂਗੇ ਅਸੀਂ ਨੌ ਬਟਾ ਮਾਈਨਸ ਚਾਰ। ਅਗਲੇ ਸਟੈਪ 'ਚ ਮਾਈਨਸ ਮਾਈਨਸ ਕੱਟੀ ਗਈ, ਚਾਰ ਤੇ ਸੋਲਾਂ ਵੀ ਕੱਟੇ ਜਾਣਗੇ, ਇੱਕ ਚੌਕਾ ਚੌਕਾ ਤੇ ਚਾਰ ਚੌਕੇ ਸੋਲਾਂ, ਨੌ ਤੇ ਇੱਕੀ ਵੀ ਕੱਟੇ ਜਾਣਗੇ, ਤਿੰਨ ਦੇ ਪਹਾੜੇ ਤੇ ਤਿੰਨ ਤੀਏ ਨੌ ਤੇ ਸੱਤ ਤੀਆ ਇੱਕੀ, ਤਾਂ ਤੁਹਾਡੇ ਕੋਲ ਬਣ ਗਈ ਉੱਪਰ ਗੁਣਾ ਚਾਰ ਤੇ ਤਿੰਨ ਦੀ, ਹੇਠਾਂ ਗੁਣਾ ਬਣ ਗਈ ਸੱਤ ਦੀ ਤੇ ਇੱਕ ਦੀ। ਤੁਹਾਡੇ ਕੋਲ ਉੱਪਰ ਬਣ ਗਿਆ ਚਾਰ ਤੀਏ ਬਾਰਾਂ, ਹੇਠਾਂ ਸੱਤ ਨੂੰ ਇੱਕ ਨਾਲ ਗੁਣਾ ਕੀਤੀ ਤਾਂ ਸੱਤ। ਤੁਹਾਡੇ ਸੱਤਵੇਂ ਕੁਐਸਚਨ ਦਾ ਆਨਸਰ ਆ ਗਿਆ ਬਾਰਾਂ ਬਟਾ ਸੱਤ। ਕੁਐਸਚਨ ਅੱਠਵਾਂ, ਇੱਥੇ ਸਾਨੂੰ ਦਸ ਬਟਾ ਨੌ ਨੂੰ ਭਾਗ ਕਰਨ ਲਈ ਕਿਹਾ ਗਿਆ ਹੈਗਾ ਮਾਈਨਸ ਪੱਚੀ ਬਟਾ ਬਾਰਾਂ ਦੇ ਨਾਲ। ਅਸੀਂ ਅਗਲੇ ਸਟੈਪ ਦੇ ਵਿੱਚ ਇਸ ਨੂੰ ਗੁਣਾ 'ਚ ਕਨਵਰਟ ਕਰ ਲਵਾਂਗੇ। ਦਸ ਬਟਾ ਨੌ ਆਈ ਆਜੂ, ਭਾਗ ਦੀ ਥਾਂ ਤੇ ਆਜੂ ਗੁਣਾ, ਤੇ ਇੱਥੇ ਮਾਈਨਸ ਪੱਚੀ ਬਟਾ ਬਾਰਾਂ ਦੀ ਜਗ੍ਹਾ ਤੇ ਆਜੂ ਬਾਰਾਂ ਬਟਾ ਮਾਈਨਸ ਦਾ ਪੱਚੀ। ਇੱਥੇ ਨੌ ਤੇ ਬਾਰਾਂ ਕੱਟੇ ਜਾਣਗੇ, ਤਿੰਨ ਤੀਏ ਨੌ ਤੇ ਚਾਰ ਤੀਏ ਬਾਰਾਂ, ਦਸ ਤੇ ਮਾਈਨਸ ਪੱਚੀ ਵੀ ਕੱਟੇ ਜਾਣਗੇ, ਪੰਜ ਦੂਣੀ ਦਸ ਹੁੰਦਾ ਹੈ ਤੇ ਪੰਜ ਪੰਜ ਪੱਚੀ ਹੁੰਦਾ ਹੈ, ਪਰ ਇੱਥੇ ਆਊਗਾ ਮਾਈਨਸ ਦਾ। ਅਗਲੇ ਸਟੈਪ 'ਚ ਮਾਈਨਸ ਉੱਪਰ ਚਲੀ ਜਾਊਗੀ, ਤਾਂ ਤੁਹਾਡੇ ਕੋਲ ਬਣ ਜਾਊਗਾ ਦੋ ਬਟਾ ਤਿੰਨ ਗੁਣਾ ਮਾਈਨਸ ਦਾ ਚਾਰ ਬਟਾ ਪੰਜ। ਇੱਥੇ ਹੁਣ ਤੁਸੀਂ ਉੱਪਰ ਦੋਨਾਂ ਦੀ ਗੁਣਾ ਕਰ ਦਿਓ, ਚਾਰ ਦੂਣੀ ਅੱਠ ਆ ਗਿਆ ਮਾਈਨਸ ਦਾ, ਹੇਠਾਂ ਤੁਹਾਡੇ ਕੋਲ ਪੰਜ ਤੀਏ ਬਣ ਜਾਣਗੇ ਜੀ ਪੰਦਰਾਂ, ਤਾਂ ਮਾਈਨਸ ਅੱਠ ਬਟਾ ਪੰਦਰਾਂ ਆਨਸਰ ਹੈ ਤੁਹਾਡੇ ਅੱਠਵੇਂ ਕੁਐਸਚਨ ਦਾ। ਦੂਸਰੇ ਸਵਾਲ ਦੇ ਵਿੱਚ ਸਾਨੂੰ ਜਾਂਚ ਕਰਨ ਲਈ ਕਿਹਾ ਗਿਆ ਕਿ ਇੱਕ ਵਾਰ ਤੁਸੀਂ x ਦੀ ਭਾਗ y ਨਾਲ ਕਰੋ, ਇੱਕ ਵਾਰ y ਦੀ ਭਾਗ x ਨਾਲ ਕਰੋ ਤੇ ਪਤਾ ਕਰੋ ਕਿ ਦੋਨੇ ਪਾਸੇ ਬਰਾਬਰ ਆਉਂਦੇ ਨੇ ਜਾਂ ਨਹੀਂ ਆਉਂਦੇ। ਇਸ ਗੁਣ ਨੂੰ ਅਸੀਂ ਕ੍ਰਮ ਵਟਾਂਦਰੇ ਦਾ ਨਾਮ ਦਿੱਤਾ ਹੋਇਆ। ਇਹ ਅਸੀਂ ਦੇਖਿਆ ਸੀ ਕਿ ਗੁਣ ਗੁਣਾ ਦੇ ਵਿੱਚ ਲੱਗ ਰਿਹਾ ਸੀ, ਪਰ ਭਾਗ 'ਚ ਲੱਗੂਗਾ ਕਿ ਨਹੀਂ ਲੱਗੂਗਾ ਇਹ ਅਸੀਂ ਪਤਾ ਕਰਨਾ ਹੈ। ਤਾਂ ਖੱਬੇ ਪਾਸੇ ਸਾਡੇ ਕੋਲੇ x ਤੇ y ਦੀ ਭਾਗ ਹੋ ਰਹੀ ਹੈ ਕੁਝ ਇਸ ਤਰ੍ਹਾਂ ਨਾਲ, x ਭਾਗ y, ਤੇ ਸੱਜੇ ਪਾਸੇ ਤੁਹਾਡੇ ਕੋਲ ਹੋ ਰਹੀ ਹੈ y ਭਾਗ x। ਆਓ ਅਸੀਂ ਪਹਿਲਾ ਸਵਾਲ ਕਰਕੇ ਇਸ ਨੂੰ ਸਮਝ ਲੈਂਦੇ ਹਾਂ। ਤਾਂ ਇੱਥੇ ਭਾਗ ਹੋ ਰਹੀ ਹੈ ਤੁਹਾਡੇ ਕੋਲੇ ਪੰਜ ਬਟਾ ਸੱਤ ਅਤੇ ਮਾਈਨਸ ਦੇ ਤਿੰਨ ਬਟਾ ਚਾਰ ਦੀ। ਅਸੀਂ ਇਸ ਨੂੰ ਸੋਲਵ ਕਰ ਲੈਂਦੇ ਹਾਂ। ਅਸੀਂ ਇਸ ਨੂੰ ਗੁਣਾ ਦੇ ਵਿੱਚ ਕਨਵਰਟ ਕਰ ਲੈਂਦੇ ਹਾਂ। ਪੰਜ ਬਟਾ ਸੱਤ ਗੁਣਾ ਇੱਥੇ ਤੁਹਾਡੇ ਕੋਲ ਮਾਈਨਸ ਤਿੰਨ ਬਟਾ ਚਾਰ ਹੈ ਜਿਹੜਾ ਇਹ ਬਣ ਜਾਊਗਾ ਚਾਰ ਬਟਾ ਮਾਈਨਸ ਦਾ ਤਿੰਨ। ਕੋਈ ਕਿਸੇ ਨਾਲ ਨਹੀਂ ਕੱਟਿਆ ਜਾ ਰਿਹਾ ਹੈਗਾ, ਤਾਂ ਅਗਲੇ ਸਟੈਪ ਵਿੱਚ ਇਹ ਮਾਈਨਸ ਤੁਹਾਡੀ ਉੱਪਰ ਚਲੀ ਜਾਊਗੀ, ਇਹ ਬਣ ਜੂ ਪੰਜ ਗੁਣਾ ਮਾਈਨਸ ਦਾ ਚਾਰ ਤੇ ਇੱਥੇ ਸੱਤ ਗੁਣਾ ਬਣ ਜੂ ਤਿੰਨ। ਤੁਹਾਡੇ ਕੋਲ ਬਣ ਗਿਆ ਜੀ ਉੱਪਰ ਪੰਜ ਚੌਕਾ ਵੀਹ ਮਾਈਨਸ ਦਾ ਵਟੇ ਸੱਤ ਹੀ ਤੁਹਾਡੇ ਕੋਲ ਬਣ ਗਿਆ ਇੱਕੀ। ਤਾਂ ਖੱਬੇ ਪਾਸੇ ਮਾਈਨਸ ਵੀਹ ਬਟਾ ਇੱਕੀ ਬਣ ਗਿਆ। ਸੱਜੇ ਪਾਸੇ ਵੀ ਅਸੀਂ ਟੈਸਟ ਕਰ ਲੈਂਦੇ ਹਾਂ, ਮਾਈਨਸ ਤਿੰਨ ਬਟਾ ਚਾਰ ਭਾਗ ਪੰਜ ਵਟਾ ਸੱਤ। ਇਸ ਨੂੰ ਅਸੀਂ ਗੁਣਾ 'ਚ ਕਨਵਰਟ ਕਰ ਲੈਂਦੇ ਹਾਂ। ਮਾਈਨਸ ਦਾ ਤਿੰਨ ਵਟਾ ਚਾਰ ਐਂ ਆ ਜਾਊਗਾ, ਭਾਗ ਦੀ ਥਾਂ ਤੇ ਗੁਣਾ ਬਣ ਜੂਗੀ ਤੇ ਪੰਜ ਵਟਾ ਸੱਤ ਦੀ ਥਾਂ ਤੇ ਸੱਤ ਵਟਾ ਪੰਜ ਬਣ ਜਾਊਗਾ। ਅਗਲੇ ਸਟੈਪ ਵਿੱਚ ਅਸੀਂ ਗੁਣਾ ਕਰ ਦਿੰਦੇ ਹਾਂ ਇਹਨਾਂ ਦੀ, ਤਿੰਨ ਤੇ ਸੱਤ ਦੀ ਗੁਣਾ ਹੋ ਜਾਊਗੀ। ਅਗਲੇ ਸਟੈਪ ਵਿੱਚ ਅਸੀਂ ਇਹਨਾਂ ਦੀ ਗੁਣਾ ਕਰ ਦਿੰਦੇ ਹਾਂ, ਮਾਈਨਸ ਤਿੰਨ ਤੇ ਸੱਤ ਦੀ ਗੁਣਾ ਹੋ ਜੂ, ਹੇਠਾਂ ਤੁਹਾਡੇ ਕੋਲੇ ਚਾਰ ਤੇ ਪੰਜ ਦੀ ਗੁਣਾ ਹੋ ਜਾਊਗੀ, ਇਹ ਬਣ ਜਾਊਗਾ ਉੱਪਰ ਸੱਤ ਜਾਂ ਮਾਈਨਸ ਦਾ ਇੱਕੀ, ਹੇਠਾਂ ਬਣ ਜੂ ਪੰਜ ਚੌਕਾ ਵੀਹ। ਤਾਂ ਤੁਹਾਡੇ ਕੋਲੇ ਸੱਜੇ ਪਾਸੇ ਦੇਖੋ ਮਾਈਨਸ ਇੱਕੀ ਵਟਾ ਵੀਹ ਬਣਿਆ ਤੇ ਖੱਬੇ ਪਾਸੇ ਮਾਈਨਸ ਵੀਹ ਵਟਾ ਇੱਕੀ ਸੀ, ਤਾਂ ਬਿਲਕੁਲ ਇਹ ਬਰਾਬਰ ਨਹੀਂ ਹਨ, ਇਸ ਕਰਕੇ ਕ੍ਰਮ ਵਟਾਂਦਰਾ ਇਸ ਉੱਤੇ ਨਹੀਂ ਲੱਗੂਗਾ। ਸਵਾਲ ਦੂਸਰਾ ਹੱਲ ਕਰ ਲੈਂਦੇ ਹੁਣ ਆਪਾਂ। ਤਾਂ ਖੱਬੇ ਪਾਸੇ ਤੁਹਾਡੇ ਕੋਲ ਇੱਥੇ ਭਾਗ ਹੋ ਰਹੀ ਹੈ ਮਾਈਨਸ ਦੇ ਸੱਤ ਵਟਾ ਦਸ ਦੀ ਮਾਈਨਸ ਦੇ ਪੰਜ ਵਟਾ ਬਾਰਾਂ ਦੇ ਨਾਲ। ਅਸੀਂ ਇਸ ਨੂੰ ਗੁਣਾ 'ਚ ਕਨਵਰਟ ਕਰ ਲੈਂਦੇ ਹਾਂ। ਮਾਈਨਸ ਸੱਤ ਵਟਾ ਦਸ ਭਾਗ ਦੀ ਥਾਂ ਤੇ ਤੁਹਾਡੇ ਕੋਲ ਆਜੂ ਗੁਣਾ ਤੇ ਮਾਈਨਸ ਪੰਜ ਵਟਾ ਬਾਰਾਂ ਦੀ ਥਾਂ ਤੇ ਆ ਜਾਊਗਾ ਬਾਰਾਂ ਵਟਾ ਮਾਈਨਸ ਦਾ ਪੰਜ। ਮਾਈਨਸ ਤੇ ਮਾਈਨਸ ਕੱਟੀ ਜਾਊਗੀ ਇੱਥੇ, ਇਸ ਤੋਂ ਬਾਅਦ ਦੋ ਦੇ ਪਹਾੜੇ ਤੇ ਕੱਟੇ ਜਾਣਗੇ, ਛੇ ਦੂਣੀ ਬਾਰਾਂ ਤੇ ਦਸ ਵੀ ਕੱਟਿਆ ਜਾਊ, ਪੰਜ ਦੂਣੀ ਦਸ। ਅਗਲੇ ਸਟੈਪ ਵਿੱਚ ਤੁਹਾਡੇ ਕੋਲ ਬਣਿਆ ਸੱਤ ਗੁਣਾ ਛੇ ਵਟਾ ਪੰਜ ਗੁਣਾ ਪੰਜ। ਫਾਈਨਲ ਸਟੈਪ ਵਿੱਚ ਦੇਖੋ ਤੁਸੀਂ ਸੱਤ ਛੇ ਬਿਆਲੀ ਆ ਜਾਊਗਾ ਤੁਹਾਡੇ ਕੋਲ, ਹੇਠਾਂ ਤੁਹਾਡੇ ਕੋਲ ਪੰਜ ਪੰਜ ਪੱਚੀ ਆ ਜਾਊਗਾ। ਤਾਂ ਫਾਈਨਲ ਜੋ ਆਨਸਰ ਹੈ ਖੱਬੇ ਪਾਸੇ ਤੁਹਾਡੇ ਕੋਲ ਬਣਿਆ ਬਿਆਲੀ ਬਟਾ ਪੱਚੀ। ਆਜੋ ਸੱਜਾ ਪਾਸਾ ਵੀ ਆਪਾਂ ਇਸ ਦਾ ਕਰ ਲਈਏ। ਮਾਈਨਸ ਪੰਜ ਬਟਾ ਬਾਰਾਂ ਭਾਗ ਮਾਈਨਸ ਦਾ ਸੱਤ ਬਟਾ ਦਸ। ਜਦੋਂ ਅਸੀਂ ਇਸ ਨੂੰ ਗੁਣਾ 'ਚ ਕਨਵਰਟ ਕਰਾਂਗੇ ਤਾਂ ਮਾਈਨਸ ਪੰਜ ਬਟਾ ਬਾਰਾਂ ਹੀ ਰਹਿ ਜਾਊਗਾ, ਗੁਣਾ ਆ ਜਾਊਗੀ ਭਾਗ ਦੀ ਥਾਂ ਤੇ, ਫਿਰ ਮਾਈਨਸ ਸੱਤ ਬਟਾ ਦਸ ਦੀ ਥਾਂ ਤੇ ਦਸ ਬਟਾ ਮਾਈਨਸ ਦਾ ਸੱਤ ਬਣ ਜਾਊਗਾ। ਮਾਈਨਸ ਮਾਈਨਸ ਤੁਹਾਡੇ ਕੋਲ ਕੱਟੀ ਜਾਊਗੀ, ਇਹ ਵੀ ਕੱਟੇ ਜਾਣਗੇ, ਦਸ ਆ ਜਾਊਗਾ, ਪੰਜ ਦੂਣੀ ਦਸ, ਬਾਰਾਂ ਕੱਟਿਆ ਜਾਊਗਾ, ਛੇ ਦੂਣੀ ਬਾਰਾਂ। ਉੱਪਰ ਤੁਹਾਡੇ ਕੋਲ ਗੁਣਾ ਬਣ ਜਾਊਗੀ ਪੰਜ ਤੇ ਪੰਜ ਦੀ, ਹੇਠਾਂ ਗੁਣਾ ਬਣ ਜੂ ਤੁਹਾਡੇ ਕੋਲ ਛੇ ਤੇ ਸੱਤ ਦੀ। ਤਾਂ ਫਾਈਨਲੀ ਦੇਖੋ ਪੰਜ ਪੰਜ ਤੁਹਾਡੇ ਕੋਲ ਆ ਗਿਆ ਜੀ ਇੱਥੇ ਪੱਚੀ, ਹੇਠਾਂ ਸੱਤੂ ਛੀਕ ਬਿਆਲੀ। ਤਾਂ ਸੱਜੇ ਪਾਸੇ ਤੁਹਾਡੇ ਕੋਲ ਪੱਚੀ ਬਟਾ ਬਿਆਲੀ ਆ ਰਿਹਾ, ਖੱਬੇ ਪਾਸੇ ਤੁਹਾਡੇ ਕੋਲ ਬਿਆਲੀ ਬਟਾ ਪੱਚੀ ਆ ਰਿਹਾ ਸੀ। ਤਾਂ ਦੋਨੇ ਸਾਈਡਾਂ ਬਰਾਬਰ ਨਹੀਂ ਹੈਗੀਆਂ, ਇਸ ਕਰਕੇ ਇੱਥੇ ਕ੍ਰਮ ਵਟਾਂਦਰਾ ਨਹੀਂ ਲੱਗੂਗਾ। ਕੁਐਸਚਨ ਤੀਜਾ ਕਰ ਲੈਂਦੇ ਆਪਾਂ। ਖੱਬੇ ਪਾਸੇ ਸਾਡੇ ਕੋਲੇ ਤਿੰਨ ਬਟਾ ਚਾਰ ਦੀ ਭਾਗ ਹੋ ਰਹੀ ਹੈ ਮਾਈਨਸ ਨੌ ਬਟਾ ਸੋਲਾਂ ਦੇ ਨਾਲ। ਇਹਨੂੰ ਅਸੀਂ ਗੁਣਾ 'ਚ ਕਨਵਰਟ ਕਰਦੇ ਹਾਂ, ਮਾਈਨਸ ਦਾ ਤਿੰਨ ਬਟਾ ਚਾਰ ਐਂ ਹੀ ਰਹਿ ਜਾਊਗਾ, ਭਾਗ ਦੀ ਥਾਂ ਤੇ ਗੁਣਾ ਆ ਜਾਊਗੀ ਤੇ ਮਾਈਨਸ ਨੌ ਬਟਾ ਸੋਲਾਂ ਉਲਟ ਜਾਊਗਾ ਤੇ ਬਣ ਜੂ ਸੋਲਾਂ ਬਟਾ ਮਾਈਨਸ ਦਾ ਨੌ। ਮਾਈਨਸ ਦੇ ਨਾਲ ਦੇਖੋ ਮਾਈਨਸ ਕੱਟੀ ਗਈ, ਇੱਕ ਤੀਆ ਤੀਆ ਤੇ ਤਿੰਨ ਤੀਏ ਨੌ, ਇਹ ਚਾਰ ਦੇ ਪਹਾੜੇ ਤੇ ਕੱਟੇ ਜਾਣਗੇ, ਇੱਕ ਚੌਕਾ ਚੌਕਾ ਤੇ ਚਾਰ ਚੌਕੇ ਸੋਲਾਂ। ਹੁਣ ਤੁਹਾਡੇ ਕੋਲ ਬਣ ਗਿਆ ਇੱਕ ਗੁਣਾ ਚਾਰ ਉੱਪਰ ਤੇ ਇੱਕ ਗੁਣਾ ਤਿੰਨ ਥੱਲੇ, ਤੁਹਾਡਾ ਆਨਸਰ ਬਣ ਗਿਆ ਚਾਰ ਬਟਾ ਤਿੰਨ ਖੱਬੇ ਪਾਸੇ। ਸੱਜਾ ਪਾਸਾ ਵੀ ਅਸੀਂ ਕਰ ਲੈਂਦੇ ਹਾਂ। ਸੱਜੇ ਪਾਸੇ ਬਣਿਆ ਜੀ ਮਾਈਨਸ ਨੌ ਬਟਾ ਸੋਲਾਂ ਭਾਗ ਤੁਹਾਡੇ ਕੋਲ ਬਣ ਗਿਆ ਮਾਈਨਸ ਦਾ ਤਿੰਨ ਬਟਾ ਚਾਰ। ਇਹਨੂੰ ਅਸੀਂ ਗੁਣਾ 'ਚ ਲੈ ਕੇ ਜਾਂਦੇ ਹਾਂ ਤਾਂ ਮਾਈਨਸ ਨੌ ਬਟਾ ਸੋਲਾਂ ਹੀ ਰਹਿ ਜਾਊਗਾ, ਭਾਗ ਦੀ ਥਾਂ ਤੇ ਗੁਣਾ ਤੇ ਮਾਈਨਸ ਤਿੰਨ ਬਟਾ ਚਾਰ ਦੀ ਥਾਂ ਤੇ ਚਾਰ ਬਟਾ ਮਾਈਨਸ ਦਾ ਤਿੰਨ। ਮਾਈਨਸ ਮਾਈਨਸ ਕੱਟੀ ਗਈ, ਤਿੰਨ ਦੇ ਪਹਾੜੇ ਤੇ ਨੌ ਵੀ ਕੱਟਿਆ ਜਾਊਗਾ, ਇੱਕ ਤੀਆ ਤੀਆ ਤੇ ਤਿੰਨ ਤੀਏ ਨੌ, ਚਾਰ ਦੇ ਪਹਾੜੇ ਤੇ ਕੱਟਿਆ ਜਾਊ, ਇੱਕ ਚੌਕਾ ਚੌਕਾ ਤੇ ਚਾਰ ਚੌਕੇ ਸੋਲਾਂ। ਤੁਹਾਡੇ ਕੋਲ ਉੱਪਰ ਗੁਣਾ ਬਣ ਗਈ ਤਿੰਨ ਤੇ ਇੱਕ ਦੀ, ਹੇਠਾਂ ਬਣ ਗਈ ਚਾਰ ਤੇ ਇੱਕ ਦੀ ਗੁਣਾ। ਗੁਣਾ ਤੋਂ ਬਾਅਦ ਤੁਹਾਡੇ ਕੋਲ ਆਨਸਰ ਬਣ ਗਿਆ ਜੀ ਤਿੰਨ ਬਟਾ ਚਾਰ। ਤੇ ਤਿੰਨ ਬਟਾ ਚਾਰ ਤੁਹਾਡੇ ਕੋਲ ਬਣ ਗਿਆ ਸੱਜੇ ਹੱਥ, ਚਾਰ ਬਟਾ ਤਿੰਨ ਬਣ ਗਿਆ ਖੱਬੇ ਹੱਥ।
ਤਾਂ ਇਹ ਵੀ ਦੋਨੇ ਸਾਈਡਾਂ ਬਰਾਬਰ ਨਹੀਂ ਹੈਗੀਆਂ ਤੇ ਕ੍ਰਮ ਵਟਾਂਦਰਾ ਇਹਨਾਂ ਉੱਪਰ ਨਹੀਂ ਲੱਗੂਗਾ। ਕੁਐਸਚਨ ਤੀਜਾ, ਸਾਨੂੰ ਜਾਂਚ ਕਰਨ ਲਈ ਕਿਹਾ ਗਿਆ ਹੈ ਇੱਥੇ ਸਹਿਚਾਰਤਾ ਦੇ ਗੁਣ ਦੇ ਬਾਰੇ ਤੇ ਦੇਖਣਾ ਸੀ ਦੋਨੇ ਪਾਸੇ ਬਰਾਬਰ ਆਉਂਦੇ ਆ ਜਾਂ ਨਹੀਂ ਆਉਂਦੇ। ਤਾਂ ਖੱਬੇ ਪਾਸੇ ਸਾਡੇ ਕੋਲੇ x ਦੀ ਭਾਗ ਹੋ ਰਹੀ ਹੈ y ਦੇ ਨਾਲ ਤੇ y ਦੀ ਭਾਗ ਹੋ ਰਹੀ ਹੈ z ਦੇ ਨਾਲ, ਤੇ ਸੱਜੇ ਪਾਸੇ ਵੀ ਤੁਹਾਡੇ ਕੋਲ x ਦੀ ਭਾਗ ਹੋ ਰਹੀ ਹੈ y ਦੇ ਨਾਲ ਤੇ y ਦੀ ਭਾਗ ਹੋ ਰਹੀ ਹੈ z ਦੇ ਨਾਲ। ਪਰ ਖੱਬੇ ਪਾਸੇ y ਤੇ z ਦੀ ਭਾਗ ਪਹਿਲਾਂ ਕਰਨੀ ਹੈ, ਸੱਜੇ ਪਾਸੇ ਅਸੀਂ x ਤੇ y ਦੀ ਭਾਗ ਪਹਿਲਾਂ ਕਰਨੀ ਹੈ। ਆਹੀ ਫਰਕ ਹੈ ਦੋਨਾਂ ਸਾਈਡਾਂ ਦੇ ਉੱਤੇ। ਤਾਂ ਪਹਿਲਾ ਸਵਾਲ ਹੱਲ ਕਰ ਲੈਂਦੇ ਆਪਾਂ ਇੱਥੇ। ਮਾਈਨਸ ਤਿੰਨ ਵਟਾ ਪੰਦਰਾਂ ਇਹਦੀ ਭਾਗ ਹੋ ਰਹੀ ਹੈ ਬਰੈਕਟ ਦੇ ਵਿੱਚ ਮਾਈਨਸ ਦੋ ਵਟਾ ਤਿੰਨ ਭਾਗ ਦੋ ਦੇ ਨਾਲ, ਦੋ ਦੇ ਵਟਾ ਆਪਾਂ ਇੱਕ ਲਗਾ ਲੈਂਦੇ ਹਾਂ ਸੌਖਾ ਕਰਨ ਦੇ ਲਈ। ਅਗਲੇ ਸਟੈਪ ਦੇ ਵਿੱਚ ਅਗਲੇ ਸਟੈਪ ਦੇ ਵਿੱਚ ਦੇਖੋ ਅਸੀਂ ਇਹਨਾਂ ਨੂੰ ਪਹਿਲਾਂ ਹੀ ਕੱਟ ਦਈਏ। ਤਿੰਨ ਦੇ ਪਹਾੜੇ ਤੇ ਇੱਕ ਤੀਆ ਤੀਆ, ਮਾਈਨਸ ਦਾ ਇੱਕ ਆ ਗਿਆ, ਇੱਥੇ ਮਾਈਨਸ ਲੱਗੀ ਹੋਈ ਸੀ, ਤੇ ਇੱਥੇ ਤੁਹਾਡੇ ਕੋਲ ਪੰਦਰਾਂ, ਤਿੰਨ ਦੀ ਪੰਦਰਾਂ, ਇੱਥੇ ਅਸੀਂ ਇਹਨੂੰ ਪਹਿਲਾਂ ਹੀ ਕੱਟ ਦਈਏ, ਇੱਕ ਤੀਆ ਤੀਆ, ਮਾਈਨਸ ਆ ਗਿਆ ਇੱਕ ਦਾ, ਤੇ ਤਿੰਨ ਪੰਜ ਪੰਦਰਾਂ, ਇੱਥੇ ਪੰਜ ਆ ਗਿਆ, ਤਾਂ ਮਾਈਨਸ ਦਾ ਇੱਕ ਵਟਾ ਪੰਜ ਆ ਜੂ ਤੁਹਾਡੇ ਕੋਲ ਬਾਹਰ। ਫਿਰ ਚੱਲ ਰਹੀ ਹੈ ਭਾਗ, ਬਰੈਕਟ ਦੇ ਵਿੱਚ ਅਸੀਂ ਇਸ ਨੂੰ ਗੁਣਾ 'ਚ ਤਬਦੀਲ ਕਰਤਾ, ਤਾਂ ਮਾਈਨਸ ਦੋ ਵਟਾ ਤਿੰਨ ਤਾਂ ਉਹੀ ਰਹਿ ਜਾਊਗਾ, ਭਾਗ ਦੀ ਥਾਂ ਤੇ ਆ ਜੂ ਗੁਣਾ, ਤੇ ਦੋ ਵਟਾ ਇੱਕ ਦੀ ਥਾਂ ਤੇ ਬਣ ਜਾਊਗਾ ਇੱਕ ਵਟਾ ਦੋ। ਆਹ ਵਾਲਾ ਦੋ ਤੇ ਆਹ ਵਾਲਾ ਦੋ ਕੱਟੇ ਜਾਣਗੇ, ਇੱਥੇ ਆ ਜੂ ਇੱਕ ਤੇ ਇੱਥੇ ਬਣ ਜਾਊਗਾ ਮਾਈਨਸ ਦਾ ਇੱਕ। ਤਾਂ ਅਗਲੇ ਸਟੈਪ ਦੇ ਵਿੱਚ ਤੁਹਾਡੇ ਕੋਲ ਮਾਈਨਸ ਦਾ ਇੱਕ ਵਟਾ ਪੰਜ ਭਾਗ ਬਰੈਕਟ ਦੇ ਵਿੱਚ ਚੱਲ ਰਿਹਾ ਮਾਈਨਸ ਇੱਕ ਗੁਣਾ ਇੱਕ ਉੱਪਰ, ਹੇਠਾਂ ਚੱਲ ਰਿਹਾ ਤਿੰਨ ਗੁਣਾ ਇੱਕ। ਤਾਂ ਨੈਕਸਟ ਸਟੈਪ ਦੇ ਵਿੱਚ ਮਾਈਨਸ ਇੱਕ ਵਟਾ ਪੰਜ ਭਾਗ ਚੱਲ ਰਹੀ ਹੈ, ਉੱਪਰ ਤੁਹਾਡੇ ਕੋਲ ਬਣ ਗਿਆ ਜੀ ਮਾਈਨਸ ਇੱਕ, ਹੇਠਾਂ ਬਣ ਗਿਆ ਤਿੰਨ। ਤਾਂ ਨੈਕਸਟ ਸਟੈਪ ਦੇ ਵਿੱਚ ਅਸੀਂ ਮਾਈਨਸ ਇੱਕ ਵਟਾ ਪੰਜ ਉਹ ਵੀ ਲਿਖ ਲਾਂਗੇ, ਭਾਗ ਤੋਂ ਬਣਾ ਦਾਂਗੇ ਗੁਣਾ, ਇੱਧਰ ਬਣ ਗਿਆ ਤੁਹਾਡੇ ਕੋਲੇ ਤਿੰਨ ਵਟਾ ਮਾਈਨਸ ਦਾ ਇੱਕ, ਮਾਈਨਸ ਦੇ ਨਾਲ ਦੇਖੋ ਮਾਈਨਸ ਕੱਟੀ ਗਈ, ਉੱਪਰ ਤੁਹਾਡੇ ਕੋਲ ਬਣ ਗਿਆ ਇੱਕ ਤੇ ਤਿੰਨ ਦੀ ਗੁਣਾ, ਹੇਠਾਂ ਤੁਹਾਡੇ ਕੋਲ ਬਣ ਗਿਆ ਪੰਜ ਤੇ ਇੱਕ ਦੀ ਗੁਣਾ, ਤੁਹਾਡੇ ਕੋਲ ਆਨਸਰ ਆ ਗਿਆ ਜੀ ਤਿੰਨ ਵਟਾ ਪੰਜ। ਤਾਂ ਤਿੰਨ ਵਟਾ ਪੰਜ ਆ ਗਿਆ ਖੱਬੇ ਪਾਸੇ। ਇੱਧਰ ਤੁਹਾਡੇ ਕੋਲ ਮਾਈਨਸ ਤਿੰਨ ਵਟਾ ਪੰਦਰਾਂ ਦੀ ਭਾਗ ਹੋ ਰਹੀ ਹੈਗੀ ਮਾਈਨਸ ਦੋ ਵਟਾ ਤਿੰਨ ਦੇ ਨਾਲ, ਇਹ ਸਾਰਾ ਬਰੈਕਟ ਦੇ ਵਿੱਚ ਚੱਲ ਰਿਹਾ ਹੈਗਾ, ਤੇ ਫਿਰ ਤੁਹਾਡੇ ਕੋਲ ਭਾਗ ਹੋ ਰਹੀ ਹੈ ਦੋ ਦੇ ਨਾਲ। ਤਾਂ ਨੈਕਸਟ ਸਟੈਪ ਦੇ ਵਿੱਚ ਅਸੀਂ ਪਹਿਲਾਂ ਇਹਨਾਂ ਨੂੰ ਕੱਟ ਦਈਏ, ਇਹਨਾਂ ਨੂੰ ਕੱਟਾਂਗੇ ਤਾਂ ਇੱਥੇ ਆ ਜਾਊਗਾ ਮਾਈਨਸ ਦਾ ਇੱਕ, ਤਿੰਨ ਦੇ ਪਹਾੜੇ ਤੇ ਕੱਟਿਆ, ਇੱਥੇ ਆ ਜਾਊਗਾ ਜੀ ਪੰਜ। ਤਾਂ ਤੁਹਾਡੇ ਕੋਲ ਅਸੀਂ ਮਾਈਨਸ ਇੱਕ ਵਟਾ ਪੰਜ ਨੂੰ ਐਂ ਲਿਖ ਲਿਆ, ਭਾਗ ਦੀ ਥਾਂ ਤੇ ਤੁਹਾਡੇ ਕੋਲ ਸਟੈਪ ਬਣ ਜੂ ਹੁਣ ਗੁਣਾ ਦਾ, ਮਾਈਨਸ ਦੋ ਵਟਾ ਤਿੰਨ ਦੀ ਥਾਂ ਤੇ ਬਣ ਜਾਊਗਾ ਤਿੰਨ ਵਟਾ ਮਾਈਨਸ ਦਾ ਦੋ, ਬਰੈਕਟ ਬੰਦ ਹੋ ਗਈ, ਫਿਰ ਭਾਗ ਆ ਗਿਆ, ਇੱਥੇ ਤੁਹਾਡੇ ਕੋਲ ਹੈਗਾ ਦੋ। ਹੁਣ ਮਾਈਨਸ ਦੇ ਨਾਲ ਮਾਈਨਸ ਤੁਹਾਡੀ ਆ ਕੱਟੀ ਜਾਊਗੀ ਇੱਕ ਤੇ ਦੋ ਦੀ, ਤੇ ਉੱਪਰ ਤੁਹਾਡੇ ਕੋਲ ਬਣ ਜਾਊਗਾ ਇੱਕ ਗੁਣਾ ਤਿੰਨ, ਹੇਠਾਂ ਤੁਹਾਡੇ ਕੋਲ ਬਣ ਜਾਊਗਾ ਪੰਜ ਗੁਣਾ ਦੋ। ਫਿਰ ਭਾਗ ਹੋ ਰਹੀ ਹੈ, ਇੱਥੇ ਅਸੀਂ ਦੋ ਦੇ ਨਾਲ ਬਟਾ ਇੱਕ ਵੀ ਲਾ ਲੈਂਦੇ ਹਾਂ, ਜੇ ਹੇਠਾਂ ਤੁਹਾਡੇ ਕੋਲ ਬਣ ਗਿਆ ਦਸ, ਇੱਥੇ ਅਸੀਂ ਭਾਗ ਤੋਂ ਗੁਣਾ ਬਣਾ ਲਵਾਂਗੇ ਤੇ ਦੋ ਵਟਾ ਇੱਕ ਤੋਂ ਬਣ ਗਿਆ ਇੱਕ ਵਟਾ ਦੋ। ਤੇ ਜਦੋਂ ਅਸੀਂ ਆਨਸਰ ਕੱਢਾਂਗੇ ਤਾਂ ਉੱਪਰ ਤਿੰਨ ਤੇ ਇੱਕ ਦੀ ਗੁਣਾ ਹੋ ਜੂ ਤਿੰਨ, ਹੇਠਾਂ ਤੁਹਾਡੇ ਕੋਲ ਦੋ ਤੇ ਦਸ ਦੀ ਗੁਣਾ ਹੋ ਜੂ, ਬਣ ਜੂਗਾ ਵੀਹ। ਤਾਂ ਖੱਬੇ ਪਾਸੇ ਤੁਹਾਡੇ ਕੋਲ ਬਣਿਆ ਸੀ ਤਿੰਨ ਵਟਾ ਪੰਜ, ਹੇਠਾਂ ਤੁਹਾਡੇ ਕੋਲ ਸੱਜੇ ਪਾਸੇ ਬਣ ਗਿਆ ਤਿੰਨ ਵਟਾ ਵੀਹ। ਤਾਂ ਦੋਨੇ ਸਾਈਡਾਂ ਦੇਖੋ ਬਰਾਬਰ ਨਹੀਂ ਹੈਗੀਆਂ, ਇਸ ਕਰਕੇ ਇਹਦੇ ਵਿੱਚ ਸਹਿਚਾਰਤਾ ਗੁਣ ਲਾਗੂ ਨਹੀਂ ਹੋਊਗਾ। ਸਵਾਲ ਦੂਜਾ ਕਰ ਲੈਂਦੇ ਆਪਾਂ। ਤਾਂ ਖੱਬੇ ਪਾਸੇ ਆਪਣੇ ਕੋਲ ਮਾਈਨਸ ਇੱਕ ਵਟਾ ਚਾਰ ਦੀ ਭਾਗ ਹੋ ਰਹੀ ਹੈ ਮਾਈਨਸ ਤਿੰਨ ਵਟਾ ਦੋ ਤੇ ਭਾਗ ਹੋ ਰਹੀ ਹੈ ਮਾਈਨਸ ਪੰਜ ਵਟਾ ਛੇ ਦੇ ਨਾਲ। ਤਾਂ ਅਗਲੇ ਸਟੈਪ ਦੇ ਵਿੱਚ ਅਸੀਂ ਮਾਈਨਸ ਇੱਕ ਵਟਾ ਚਾਰ ਐਂ ਰੱਖ ਲਿਆ, ਉਸ ਤੋਂ ਬਾਅਦ ਭਾਗ ਦਾ ਨਿਸ਼ਾਨ ਹੈ, ਫਿਰ ਤੁਹਾਡੇ ਕੋਲ ਅੰਦਰ ਦੇਖੋ ਮਾਈਨਸ ਤਿੰਨ ਵਟਾ ਦੋ ਐਂ ਰਹਿ ਜਾਊਗਾ, ਭਾਗ ਦੀ ਥਾਂ ਤੇ ਬਣ ਜਾਊਗੀ ਗੁਣਾ, ਤੇ ਮਾਈਨਸ ਪੰਜ ਵਟਾ ਛੇ ਦੀ ਥਾਂ ਤੇ ਬਣ ਜੂ ਛੇ ਵਟਾ ਮਾਈਨਸ ਦਾ ਪੰਜ। ਹੁਣ ਅਸੀਂ ਇਸ ਨੂੰ ਕੱਟ ਦਿੰਦੇ ਹਾਂ। ਦੇਖੋ ਮਾਈਨਸ ਮਾਈਨਸ ਕੱਟੀ ਗਈ, ਦੋ ਕੱਟਿਆ ਗਿਆ ਛੇ ਦੇ ਨਾਲ, ਦੋ ਦੇ ਪਹਾੜੇ ਤੇ ਤਿੰਨ ਦੂਣੀ ਛੇ, ਤੁਹਾਡੇ ਕੋਲ ਇੱਧਰ ਬਣ ਜਾਊਗਾ ਮਾਈਨਸ ਇੱਕ ਵਟਾ ਚਾਰ ਭਾਗ ਬਰੈਕਟ ਦੇ ਵਿੱਚ ਬਣ ਗਿਆ ਜੀ ਦੇਖੋ ਤਿੰਨ ਗੁਣਾ ਤਿੰਨ ਉੱਪਰ ਬਣ ਗਿਆ, ਹੇਠਾਂ ਤੁਹਾਡੇ ਕੋਲ ਬਣ ਗਿਆ ਇੱਕ ਗੁਣਾ ਪੰਜ। ਤਾਂ ਇਹਨੂੰ ਸੋਲਵ ਕਰ ਲੈਂਦੇ ਹਾਂ। ਮਾਈਨਸ ਇੱਕ ਵਟਾ ਚਾਰ ਤੁਹਾਡੇ ਕੋਲ ਅੱਗੇ ਐਂ ਚੱਲੀ ਜਾਂਦਾ ਹੈ, ਫਿਰ ਭਾਗ ਚੱਲੀ ਜਾਂਦਾ ਹੈ, ਫਿਰ ਤੁਹਾਡੇ ਕੋਲ ਉੱਪਰ ਬਣ ਗਿਆ ਇੱਥੇ ਤਿੰਨ ਤੀਏ ਨੌ, ਇੱਕ ਤੇ ਪੰਜ ਦੀ ਗੁਣਾ ਕੀਤੀ ਤਾਂ ਬਣ ਗਿਆ ਪੰਜ। ਇਹਨੂੰ ਅਸੀਂ ਗੁਣਾ 'ਚ ਕਨਵਰਟ ਕਰ ਲੈਂਦੇ ਹਾਂ। ਮਾਈਨਸ ਇੱਕ ਵਟਾ ਚਾਰ ਐਂ ਆਜੂ, ਭਾਗ ਤੋਂ ਬਣ ਜੂ ਤੁਹਾਡੇ ਕੋਲ ਗੁਣਾ, ਨੌ ਵਟਾ ਪੰਜ ਤੁਹਾਡਾ ਬਣ ਜੂ ਪੰਜ ਵਟਾ ਨੌ। ਹੁਣ ਇਹਨਾਂ ਦੀ ਗੁਣਾ ਕਰ ਦਿੰਦੇ ਹਾਂ। ਮਾਈਨਸ ਇੱਕ ਤੇ ਪੰਜ ਦੀ ਉੱਪਰ ਗੁਣਾ ਹੋ ਜੂ, ਚਾਰ ਤੇ ਨੌ ਦੀ ਗੁਣਾ ਥੱਲੇ ਹੋ ਜੂ, ਉੱਪਰ ਬਣ ਗਿਆ ਮਾਈਨਸ ਦਾ ਪੰਜ, ਹੇਠਾਂ ਤੁਹਾਡੇ ਕੋਲ ਚਾਰ ਨਾਇਆ ਛੱਤੀ। ਤਾਂ ਤੁਹਾਡੇ ਖੱਬੇ ਪਾਸੇ ਦਾ ਆਨਸਰ ਆ ਗਿਆ ਜੀ ਮਾਈਨਸ ਪੰਜ ਵਟਾ ਛੱਤੀ। ਸੱਜਾ ਪਾਸਾ ਵੀ ਕਰ ਲੈਂਦੇ ਹਾਂ ਆਪਾਂ। ਮਾਈਨਸ ਇੱਕ ਵਟਾ ਚਾਰ ਦੀ ਡਾਇਰੈਕਟ ਭਾਗ ਹੋ ਜੂਗੀ ਮਾਈਨਸ ਤਿੰਨ ਵਟਾ ਦੋ ਦੇ ਨਾਲ, ਇਹਨੂੰ ਸਕੁਅਰ ਬ੍ਰੈਕਟ ਚ ਲਾਇਆ ਆਪਾਂ, ਫਿਰ ਭਾਗ ਫਿਰ ਹੋ ਰਹੀ ਹੈ ਮਾਈਨਸ ਪੰਜ ਵਟਾ ਛੇ ਦੇ ਨਾਲ। ਤਾਂ ਅਸੀਂ ਇਸ ਨੂੰ ਜਦੋਂ ਗੁਣਾ ਦੇ ਵਿੱਚ ਕਨਵਰਟ ਕਰਾਂਗੇ, ਮਾਈਨਸ ਇੱਕ ਵਟਾ ਚਾਰ ਆਈ ਆਜੂ, ਇੱਥੇ ਭਾਗ ਦੀ ਥਾਂ ਤੇ ਗੁਣਾ ਆਜੂ, ਮਾਈਨਸ ਤਿੰਨ ਵਟਾ ਦੋ ਦੀ ਥਾਂ ਤੇ ਬਣ ਜਾਊਗਾ ਦੋ ਵਟਾ ਮਾਈਨਸ ਦਾ ਤਿੰਨ, ਇੱਥੇ ਸਕੁਅਰ ਬ੍ਰੈਕਟ ਬੰਦ, ਫਿਰ ਭਾਗ ਦਾ ਨਿਸ਼ਾਨ, ਮਾਈਨਸ ਪੰਜ ਵਟਾ ਛੇ ਤੁਹਾਡਾ ਹੀ ਚੱਲੀ ਜਾਊਗਾ। ਇੱਥੇ ਮਾਈਨਸ ਦੇ ਨਾਲ ਮਾਈਨਸ ਕੱਟੀ ਗਈ, ਦੋ ਦੇ ਪਹਾੜੇ ਤੇ ਚਾਰ ਵੀ ਕੱਟਿਆ ਜਾਊ, ਦੋ ਦੂਣੀ ਚਾਰ ਕਰਕੇ ਇੱਥੇ ਆਜੂ ਇੱਕ। ਤਾਂ ਤੁਹਾਡਾ ਨੈਕਸਟ ਸਟੈਪ ਬਣਿਆ ਬ੍ਰੈਕਟ ਦੇ ਵਿੱਚ ਇੱਕ ਦੀ ਗੁਣਾ ਇੱਕ ਨਾਲ ਹੋ ਜੂ ਉੱਪਰ, ਹੇਠਾਂ ਤੁਹਾਡੀ ਗੁਣਾ ਹੋ ਜੂ ਦੋ ਦੀ ਤਿੰਨ ਦੇ ਨਾਲ, ਫਿਰ ਭਾਗ ਦਾ ਨਿਸ਼ਾਨ ਹੈ, ਫਿਰ ਤੁਹਾਡੇ ਕੋਲ ਬਣ ਗਿਆ ਮਾਈਨਸ ਪੰਜ ਵਟਾ ਛੇ। ਤਾਂ ਨੈਕਸਟ ਸਟੈਪ ਦੇ ਵਿੱਚ ਦੇਖੋ ਇੱਥੇ ਉੱਪਰ ਬਣ ਗਿਆ ਇੱਕ ਤੇ ਇੱਕ ਦੀ ਗੁਣਾ ਹੋ ਕੇ ਇੱਕ, ਹੇਠਾਂ ਤੁਹਾਡੇ ਕੋਲ ਬਣ ਗਿਆ ਤਿੰਨ ਦੂਣੀ ਛੇ, ਇੱਥੇ ਭਾਗ ਦਾ ਨਿਸ਼ਾਨ ਦੀ ਥਾਂ ਅਸੀਂ ਗੁਣਾ ਕਰ ਲਾਂਗੇ, ਇੱਥੇ ਮਾਈਨਸ ਪੰਜ ਵਟਾ ਛੇ ਦੀ ਥਾਂ ਤੇ ਬਣ ਜਾਊਗਾ ਛੇ ਵਟਾ ਮਾਈਨਸ ਦਾ ਪੰਜ। ਅਗਲੇ ਸਟੈਪ ਵਿੱਚ ਆ ਮਾਈਨਸ ਉੱਪਰ ਚਲੀ ਜਾਊਗੀ ਤੇ ਆ ਦੇਖੋ ਛੇ ਤੇ ਛੇ ਕੱਟਿਆ ਗਿਆ, ਇੱਥੇ ਵੀ ਇੱਕ ਤੇ ਇੱਥੇ ਵੀ ਇੱਕ, ਤਾਂ ਤੁਹਾਡੇ ਕੋਲ ਬਣ ਗਿਆ ਇੱਥੇ ਇੱਕ ਵਟਾ ਇੱਕ ਗੁਣਾ ਮਾਈਨਸ ਇੱਕ ਵਟਾ ਪੰਜ, ਇੱਕ ਵਟਾ ਇੱਕ ਤਾਂ ਖਤਮ ਹੀ ਹੋ ਗਿਆ, ਤਾਂ ਤੁਹਾਡੇ ਕੋਲ ਬਣ ਗਿਆ ਫਾਈਨਲ ਆਨਸਰ ਮਾਈਨਸ ਇੱਕ ਵਟਾ ਪੰਜ। ਤਾਂ ਸੱਜੇ ਪਾਸੇ ਬਣਿਆ ਮਾਈਨਸ ਇੱਕ ਵਟਾ ਪੰਜ, ਖੱਬੇ ਪਾਸੇ ਬਣ ਰਿਹਾ ਸੀ ਤੁਹਾਡੇ ਕੋਲੇ ਮਾਈਨਸ ਪੰਜ ਵਟਾ ਛੱਤੀ। ਤਾਂ ਦੋਨੇ ਸਾਈਡਾਂ ਬਰਾਬਰ ਨਹੀਂ ਹੈਗੀਆਂ, ਤਾਂ ਇੱਥੇ ਸਹਿਚਾਰਤਾ ਗੁਣ ਲਾਗੂ ਨਹੀਂ ਹੋਊਗਾ। ਕੁਐਸਚਨ ਚੌਥਾ, ਕਹਿੰਦੇ ਦੋ ਪਰਮੇय ਸੰਖਿਆਵਾਂ ਦਾ ਗੁਣਨਫਲ ਇੰਨਾ ਹੈਗਾ, ਉਹਨਾਂ ਵਿੱਚੋਂ ਇੱਕ ਸੰਖਿਆ ਕਹਿੰਦੇ ਮਾਈਨਸ ਦੋ ਵਟਾ ਪੰਜ ਹੈ, ਤਾਂ ਦੂਜੀ ਪਤਾ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਲਿਖ ਲੈਂਦੇ ਹਾਂ ਕਿ ਮੰਨ ਲਓ ਦੂਸਰੀ ਪਰਿਮੇय ਸੰਖਿਆ x ਹੈ ਤੇ ਆਪਾਂ ਨੂੰ ਦੇਖੋ ਦਿੱਤਾ ਹੈ ਪਹਿਲੀ ਪਰਿਮੇय ਸੰਖਿਆ ਦੇ ਬਾਰੇ ਦਿੱਤਾ ਹੋਇਆ ਆਪਾਂ ਨੂੰ ਮਾਈਨਸ ਦੋ ਵਟਾ ਪੰਜ, ਤੇ ਆਪਾਂ ਨੂੰ ਇਹਨਾਂ ਦਾ ਦੇਖੋ ਗੁਣਨਫਲ ਵੀ ਦਿੱਤਾ ਹੋਇਆ ਹੈਗਾ ਮਾਈਨਸ ਦਾ ਅੱਠ ਵਟਾ ਨੌ। ਤਾਂ ਆਪਾਂ ਨੂੰ ਐਕਚੁਅਲ ਦੇ ਵਿੱਚ ਇਹ ਪਹਿਲੀ ਪਰਿਮੇय ਸੰਖਿਆ ਤੇ ਦੂਸਰੀ ਪਰਿਮੇय ਸੰਖਿਆ ਯਾਨੀ ਕਿ ਮਾਈਨਸ ਦੋ ਵਟਾ ਪੰਜ ਤੇ x ਦੋਨਾਂ ਦਾ ਗੁਣਨਫਲ ਦੱਸਿਆ ਹੋਇਆ ਕਿ ਮਾਈਨਸ ਅੱਠ ਵਟਾ ਨੌ ਹੈ। ਮਾਈਨਸ ਦੋ ਵਟਾ ਪੰਜ ਆਪਾਂ ਨੂੰ ਦਿੱਤੀ ਹੋਈ ਹੈ, ਦੂਸਰੀ ਰਕਮ ਅਸੀਂ ਲਗਾ ਲਈ x ਜੋ ਕਿ ਅਸੀਂ ਮੰਨੀ ਹੈ, ਤੇ ਦੋਨਾਂ ਦੀ ਗੁਣਾ ਆਪਾਂ ਨੂੰ ਦਿੱਤੀ ਹੋਈ ਹੈ ਮਾਈਨਸ ਅੱਠ ਵਟਾ ਨੌ। ਹੁਣ ਅਸੀਂ ਜੇ x ਦਾ ਮੁੱਲ ਕੱਢਣਾ ਹੈਗਾ ਤਾਂ ਸਾਨੂੰ ਆਹ ਵਾਲੀਆਂ ਰਕਮਾਂ ਨੂੰ ਇੱਧਰ ਲਿਆ ਕੇ ਹੱਲ ਕਰਨਾ ਪਊਗਾ। ਤਾਂ ਦੇਖੋ x ਦਾ ਮੁੱਲ ਕੱਢਣ ਦੇ ਲਈ ਮਾਈਨਸ ਅੱਠ ਵਟਾ ਨੌ ਇਸ ਤਰ੍ਹਾਂ ਐਂ ਪਈ ਰਹੂਗੀ, ਇੱਧਰ ਜਿਹੜੀ ਤੁਹਾਡੇ ਕੋਲੇ ਮਾਈਨਸ ਦੋ ਵਟਾ ਪੰਜ ਗੁਣਾ ਦੇ ਵਿੱਚ ਸੀ ਉਹ ਉੱਧਰ ਜਾ ਕੇ ਬਣ ਜੂ ਭਾਗ ਦੇ ਵਿੱਚ, ਤਾਂ ਭਾਗ ਮਾਈਨਸ ਦੋ ਵਟਾ ਪੰਜ। ਹੁਣ ਅਸੀਂ ਇਸ ਨੂੰ ਗੁਣਾ 'ਚ ਲੈ ਕੇ ਜਾਵਾਂਗੇ ਤਾਂ ਮਾਈਨਸ ਅੱਠ ਬਟਾ ਨੌ ਆਈਂ ਰਹਿ ਜਾਊਗਾ, ਭਾਗ ਦੀ ਥਾਂ ਤੇ ਬਣ ਜੂ ਗੁਣਾ, ਮਾਈਨਸ ਦੋ ਬਟਾ ਪੰਜ ਦੀ ਥਾਂ ਤੇ ਬਣ ਜੂ ਪੰਜ ਬਟਾ ਮਾਈਨਸ ਦਾ ਦੋ। ਮਾਈਨਸ ਮਾਈਨਸ ਤੁਹਾਡੇ ਕੋਲ ਕੱਟੀ ਜਾਊਗੀ, ਦੋ ਤੇ ਅੱਠ ਵੀ ਕੱਟੇ ਜਾਣਗੇ, ਦੋ ਏਕਮ ਦੋ ਤੇ ਚਾਰ ਦੂਣੀ ਅੱਠ। ਤਾਂ ਅਗਲੇ ਸਟੈਪ 'ਚ ਬਣ ਗਿਆ ਚਾਰ ਗੁਣਾ ਪੰਜ ਤੁਹਾਡੇ ਕੋਲ ਉੱਪਰ ਬਣ ਗਿਆ ਇਹਨਾਂ ਦੋਨਾਂ ਦੀ ਗੁਣਾ, ਹੇਠਾਂ ਤੁਹਾਡੇ ਕੋਲ ਨੌ ਤੇ ਇੱਕ ਦੀ ਗੁਣਾ ਹੋ ਜਾਊਗੀ। ਇਹ ਤੁਹਾਡੇ ਕੋਲ ਬਣ ਗਿਆ ਪੰਜ ਚੌਕਾ ਵੀਹ, ਉੱਪਰ ਬਣ ਗਿਆ ਵੀਹ, ਹੇਠਾਂ ਨੌ ਤੇ ਇੱਕ ਦੀ ਗੁਣਾ ਨਾਲ ਬਣ ਗਿਆ ਨੌ। ਇਹ ਤੁਸੀਂ ਮੁੱਲ ਕੱਢ ਲਿਆ x ਦਾ। ਇਹਦਾ ਮਤਲਬ ਜੋ ਤੁਹਾਡੀ ਦੂਸਰੀ ਪਰਿਮੇय ਸੰਖਿਆ ਸੀ ਉਹਦਾ ਮੁੱਲ ਹੈ ਵੀਹ ਬਟਾ ਨੌ। ਕੁਐਸਚਨ ਪੰਜਵਾਂ, ਦੋ ਪਰਿਮੇय ਸੰਖਿਆਵਾਂ ਦਾ ਗੁਣਨਫਲ ਮਾਈਨਸ ਦਾ ਦਸ ਹੈ, ਇਹਨਾਂ ਵਿੱਚੋਂ ਇੱਕ ਸੰਖਿਆ ਪੰਦਰਾਂ ਹੈ ਤਾਂ ਦੂਸਰੀ ਪਤਾ ਕਰ ਲਓ। ਤਾਂ ਉਸੇ ਤਰ੍ਹਾਂ ਨਾਲ ਤੁਸੀਂ ਦਿੱਤਾ ਹੈ ਲਿਖ ਸਕਦੇ ਹੋਗੇ ਕਿ ਸਾਨੂੰ ਦਿੱਤਾ ਹੈ ਇੱਕ ਪਰਿਮੇय ਸੰਖਿਆ ਪੰਦਰਾਂ ਹੈ, ਇੱਕ ਸਾਨੂੰ ਹੋਰ ਕੀ ਦਿੱਤਾ ਹੋਇਆ, ਗੁਣਨਫਲ ਦਿੱਤਾ ਹੋਇਆ ਹੈਗਾ, ਤਾਂ ਗੁਣਨਫਲ ਆਪਾਂ ਨੂੰ ਦਿੱਤਾ ਹੋਇਆ ਮਾਈਨਸ ਦਾ ਦਸ। ਜੋ ਚੀਜ਼ ਸਾਨੂੰ ਨਹੀਂ ਦਿੱਤੀ ਹੋਈ ਉਹ ਸਾਨੂੰ ਮੰਨਣੀ ਪਊਗੀ, ਤਾਂ ਅਸੀਂ ਲਿਖ ਲੈਂਦੇ ਹਾਂ ਮੰਨ ਲਓ ਜੋ ਤੁਹਾਡੇ ਕੋਲੇ ਦੂਜੀ ਪਰਿਮੇय ਸੰਖਿਆ ਹੈਗੀ ਉਸ ਨੂੰ ਅਸੀਂ ਦੇਖੋ ਮੰਨਣ ਦੇ ਲਈ x ਵੀ ਮੰਨ ਸਕਦੇ ਹਾਂ, y ਵੀ ਮੰਨ ਸਕਦੇ ਹਾਂਗੇ, ਅਸੀਂ ਇੱਥੇ ਮੰਨ ਲੈਂਦੇ ਹਾਂਗੇ x। ਤਾਂ ਆਪਾਂ ਨੂੰ ਦੱਸਿਆ ਹੋਇਆ ਕਿ ਆਹ ਤੁਹਾਡੀ ਪਹਿਲੀ ਪਰਿਮੇय ਸੰਖਿਆ ਯਾਨੀ ਕਿ ਪੰਦਰਾਂ, ਦੂਜੀ ਪਰਿਮੇय ਸੰਖਿਆ ਯਾਨੀ ਕਿ x, ਇਹਨਾਂ ਦੋਨਾਂ ਦੀ ਜਦੋਂ ਗੁਣਾ ਕਰਾਂਗੇ ਤਾਂ ਗੁਣਨਫਲ ਆਊਗਾ ਮਾਈਨਸ ਦਾ ਦਸ। ਇਸ ਲਈ ਇਹ ਜੋ ਤਿੰਨ ਡਾਟ ਹੁੰਦੇ ਆ ਇਹਦਾ ਮਤਲਬ ਹੁੰਦਾ ਇਸ ਲਈ ਤਾਂ ਪੰਦਰਾਂ ਦੀ ਤੇ x ਦੀ ਗੁਣਾ ਜਦੋਂ ਅਸੀਂ ਕਰਦੇ ਹਾਂ ਤਾਂ ਆਨਸਰ ਬਣਦਾ ਹੈ ਮਾਈਨਸ ਦਾ ਦਸ। ਹੁਣ ਜੇ ਤੁਸੀਂ x ਦਾ ਮੁੱਲ ਕੱਢਣਾ ਚਾਹੁੰਦੇ ਹੋ ਤਾਂ x ਨੂੰ ਤਾਂ ਇੱਥੇ ਹੀ ਰੱਖ ਲਓ, ਬਰਾਬਰ ਨੂੰ ਵੀ ਇੱਥੇ ਹੀ ਰੱਖ ਲਓ ਤੇ ਮਾਈਨਸ ਦਸ ਨੂੰ ਵੀ ਇੱਥੇ ਰੱਖ ਲਓ। ਆਹ ਜਿਹੜਾ ਪੰਦਰਾਂ ਹੈ ਇਹਨੂੰ ਤੁਹਾਨੂੰ ਲੈ ਕੇ ਜਾਣਾ ਪਊ ਸੱਜੇ ਹੱਥ। ਇੱਧਰ ਦੇਖੋ ਪੰਦਰਾਂ ਦੀ ਹੋ ਰਹੀ ਹੈ ਗੁਣਾ ਤੇ ਉੱਧਰ ਜਾ ਕੇ ਹੋ ਜਾਊਗੀ ਭਾਗ, ਕਹਿਣ ਦਾ ਮਤਲਬ ਇੱਧਰ ਜਾ ਕੇ ਚਲਿਆ ਜਾਊ ਇਹ ਪੰਦਰਾਂ। ਤਾਂ ਇੱਥੇ ਇਹਨਾਂ ਨੂੰ ਅਸੀਂ ਪੰਜ ਦੇ ਪਹਾੜੇ ਤੇ ਕੱਟ ਸਕਦੇ ਹਾਂ, ਉੱਪਰ ਤੁਹਾਡੇ ਕੋਲ ਬਣ ਜੂ ਪੰਜ ਦੂਣੀ ਦਸ ਮਾਈਨਸ ਦਾ ਦੋ, ਹੇਠਾਂ ਤੁਹਾਡੇ ਕੋਲ ਬਣ ਜੂਗਾ ਤਿੰਨ। ਤਾਂ x ਦਾ ਮੁੱਲ ਜੋ ਤੁਹਾਡਾ ਬਣਿਆ ਉਹ ਬਣ ਗਿਆ ਮਾਈਨਸ ਦਾ ਦੋ ਬਟਾ ਤਿੰਨ। ਤਾਂ ਦੂਸਰੀ ਪਰਿਮੇय ਸੰਖਿਆ ਤੁਹਾਡੀ ਮਾਈਨਸ ਦੋ ਬਟਾ ਤਿੰਨ ਹੈਗੀ। ਕੁਐਸਚਨ ਛੇਵਾਂ ਕਹਿੰਦੇ ਮਾਈਨਸ ਤਿੰਨ ਬਟਾ ਚਾਰ ਦੀ ਕਿਹੜੀ ਸੰਖਿਆ ਨਾਲ ਗੁਣਾ ਕਰੀਏ ਕਿ ਗੁਣਨਫਲ ਪੰਦਰਾਂ ਬਟੇ ਸੋਲਾਂ ਹੋ ਜਾਵੇ। ਤਾਂ ਉਸੇ ਤਰ੍ਹਾਂ ਦੇ ਨਾਲ ਤੁਸੀਂ ਦਿੱਤਾ ਹੈ ਲਿਖਣਾ ਹੈਗਾ, ਤਾਂ ਗੁਣਨਫਲ ਤੁਹਾਡੇ ਕੋਲ ਦੱਸਿਆ ਹੋਇਆ ਹੈਗਾ ਪੰਦਰਾਂ ਬਟੇ ਸੋਲਾਂ। ਉਸ ਤੋਂ ਬਾਅਦ ਜੋ ਤੁਹਾਡੇ ਕੋਲੇ ਪਹਿਲੀ ਸੰਖਿਆ ਹੈਗੀ ਉਹ ਤੁਹਾਡੇ ਕੋਲ ਦੱਸੀ ਹੋਈ ਹੈ ਮਾਈਨਸ ਤਿੰਨ ਬਟਾ ਚਾਰ, ਇਹ ਵੀ ਲਿਖ ਲੈਂਦੇ ਹਾਂ। ਤੇ ਜੋ ਦੂਸਰੀ ਸੰਖਿਆ ਜੋ ਸਾਨੂੰ ਨਹੀਂ ਪਤਾ ਉਹ ਅਸੀਂ ਮੰਨ ਲੈਂਦੇ ਹਾਂ ਕਿ ਮੰਨ ਲਓ ਦੂਜੀ ਸੰਖਿਆ ਜਿਹੜੀ ਅਗੇਨ ਉਹ ਤੁਸੀਂ x ਵੀ ਮੰਨ ਸਕਦੇ ਹੋ, y ਵੀ ਮੰਨ ਸਕਦੇ ਹੋ, ਅਸੀਂ ਇੱਥੇ x ਮੰਨ ਲੈਂਦੇ ਹੈਗੇ। ਤਾਂ ਇੱਥੇ ਕਿਹਾ ਹੈਗਾ ਕਿ ਪਹਿਲੀ ਸੰਖਿਆ ਮਾਈਨਸ ਤਿੰਨ ਬਟਾ ਚਾਰ ਨੂੰ ਕਿਹਦੇ ਨਾਲ ਗੁਣਾ ਕਰੀਏ, x ਨਾਲ ਕਰ ਲੈਂਦੇ ਹਾਂ। ਮੰਨ ਲਓ ਕਿ ਤੁਹਾਡੇ ਕੋਲ ਆਨਸਰ ਪੰਦਰਾਂ ਬਟੇ ਸੋਲਾਂ ਬਣ ਜੇ, ਤਾਂ ਅਸੀਂ ਮਾਈਨਸ ਤਿੰਨ ਬਟਾ ਚਾਰ ਦੀ ਗੁਣਾ ਕਰ ਦਿੰਦੇ ਹਾਂ x ਦੇ ਨਾਲ ਤਾਂ ਕਿ ਆਨਸਰ ਪੰਦਰਾਂ ਬਟੇ ਸੋਲਾਂ ਬਣ ਜੇ। ਤਾਂ ਹੁਣ ਅਸੀਂ ਪਤਾ ਕਰਨਾ ਚਾਹੁੰਦੇ ਹਾਂ x ਨੂੰ, ਤੇ x ਦਾ ਮੁੱਲ ਅਸੀਂ ਇੱਥੇ ਲਿਖ ਲੈਂਦੇ ਹਾਂ ਪੰਦਰਾਂ ਬਟੇ ਸੋਲਾਂ, ਇੱਧਰ ਹੀ ਲਿਖ ਲੈਂਦੇ ਹਾਂ, ਬਰਾਬਰ ਵੀ ਉੱਥੇ ਆ ਜੂ। ਆਹ ਜੋ ਤਿੰਨ ਬਟਾ ਚਾਰ ਹੈ ਮਾਈਨਸ ਦਾ, ਇਹ ਤੁਹਾਡੇ ਕੋਲ ਗੁਣਾ ਹੋ ਰਿਹਾ ਇੱਧਰ ਖੱਬੇ ਹੱਥ, ਇਹਨੂੰ ਲੈ ਕੇ ਜਾਣਾ ਪਊ ਤੁਹਾਨੂੰ ਸੱਜੇ ਹੱਥ, ਤਾਂ ਇਹ ਜਾ ਕੇ ਹੋ ਜਾਊਗਾ ਭਾਗ ਦੇ ਵਿੱਚ ਮਾਈਨਸ ਦਾ ਤਿੰਨ ਬਟਾ ਚਾਰ। ਤਾਂ ਜਦੋਂ ਤੁਸੀਂ ਇਸ ਨੂੰ ਗੁਣਾ 'ਚ ਲੈ ਕੇ ਜਾਓਗੇ ਤਾਂ ਪੰਦਰਾਂ ਬਟੇ ਸੋਲਾਂ ਹੀ ਰਹਿ ਜਾਊਗਾ, ਭਾਗ ਦੀ ਥਾਂ ਤੇ ਤੁਹਾਡੇ ਕੋਲ ਗੁਣਾ ਬਣ ਜਾਊਗੀ, ਮਾਈਨਸ ਤਿੰਨ ਬਟਾ ਚਾਰ ਦੀ ਥਾਂ ਤੇ ਬਣ ਜੂ ਚਾਰ ਬਟਾ ਮਾਈਨਸ ਦਾ ਤਿੰਨ। ਹੁਣ ਤੁਸੀਂ ਇਸ ਨੂੰ ਕੱਟੋਗੇ, ਦੇਖੋ ਇੱਥੇ ਆ ਜੂ ਮਾਈਨਸ ਦਾ ਇੱਕ, ਤਿੰਨ ਦੇ ਪਹਾੜੇ ਤੇ ਕੱਟਿਆ ਤੇ ਪੰਜ ਤੀਏ ਪੰਦਰਾਂ, ਇੱਥੇ ਕੱਟ ਗਿਆ ਗਿਆ ਪੰਜ, ਚਾਰ ਦੇ ਪਹਾੜੇ ਤੇ ਇਹ ਦੋਨੇ ਕੱਟੇ ਜਾਣਗੇ, ਇੱਕ ਚੌਕਾ ਚੌਕਾ ਤੇ ਚਾਰ ਚੌਕੇ ਸੋਲਾਂ। ਤਾਂ ਅਗਲੇ ਸਟੈਪ ਵਿੱਚ ਤੁਹਾਡੇ ਕੋਲ ਬਣ ਗਿਆ ਪੰਜ ਗੁਣਾ ਇੱਕ ਬਣ ਗਿਆ, ਹੇਠਾਂ ਤੁਹਾਡੇ ਕੋਲ ਬਣ ਗਿਆ ਚਾਰ ਗੁਣਾ ਮਾਈਨਸ ਦਾ ਇੱਕ। ਇੱਥੇ ਤੁਹਾਡੇ ਕੋਲ ਜੋ ਰਕਮ ਬਣ ਗਈ ਉਹ ਬਣ ਗਈ ਪੰਜ ਬਟਾ ਚਾਰ ਗੁਣਾ ਇੱਕ ਬਟਾ ਮਾਈਨਸ ਇੱਕ। ਆਹ ਵਾਲੀ ਜੋ ਮਾਈਨਸ ਹੈ ਤੁਹਾਡੀ ਉੱਪਰ ਜਾ ਵੜੂਗੀ, ਤਾਂ ਇਹਨੂੰ ਇੱਥੇ ਲਗਾ ਲਓ। ਹੁਣ ਤੁਸੀਂ ਜਦੋਂ ਗੁਣਾ ਕਰੋਗੇ ਤਾਂ ਉੱਪਰ ਗੁਣਾ ਹੋ ਜੂ ਪੰਜ ਦੀ ਤੇ ਮਾਈਨਸ ਇੱਕ ਦੀ, ਹੇਠਾਂ ਗੁਣਾ ਹੋ ਜੂ ਚਾਰ ਦੀ ਤੇ ਇੱਕ ਦੀ। ਉੱਪਰ ਤੁਹਾਡੇ ਕੋਲ ਬਣ ਗਿਆ ਮਾਈਨਸ ਪੰਜ, ਹੇਠਾਂ ਤੁਹਾਡੇ ਕੋਲ ਚਾਰ ਤੇ ਇੱਕ ਦੀ ਗੁਣਾ ਨਾਲ ਬਣ ਗਿਆ ਚਾਰ। ਤਾਂ ਦੂਸਰੀ ਸੰਖਿਆ ਤੁਹਾਡੀ ਮਾਈਨਸ ਪੰਜ ਬਟਾ ਚਾਰ ਹੈ। ਇੱਥੇ ਤੁਸੀਂ punjabi 'ਚ ਲਿਖ ਦਿਓ ਕਿ ਮਾਈਨਸ ਤਿੰਨ ਬਟਾ ਚਾਰ ਨੂੰ ਮਾਈਨਸ ਪੰਜ ਬਟਾ ਚਾਰ ਦੇ ਨਾਲ ਗੁਣਾ ਕਰਨ ਤੇ ਗੁਣਨਫਲ ਪੰਦਰਾਂ ਬਟੇ ਸੋਲਾਂ ਆ ਜਾਵੇਗਾ। ਇਸ ਨਾਲ ਆਪਣਾ ਅਭਿਆਸ ਇੱਕ ਪੁਆਇੰਟ ਚਾਰ ਕੰਪਲੀਟ ਹੁੰਦਾ ਹੈਗਾ। ਇਹਦੇ ਨਾਲ ਤੁਹਾਡਾ ਪਰਿਮੇਯ ਸੰਖਿਆਵਾਂ ਦਾ ਪਾਠ ਪਹਿਲਾ ਵੀ ਕੰਪਲੀਟ ਹੋ ਜਾਂਦਾ ਹੈਗਾ। ਉਮੀਦ ਹੈ ਤੁਹਾਨੂੰ ਸਾਰੇ ਸਵਾਲ ਇਸ ਪਾਠ ਦੇ ਚੰਗੀ ਤਰ੍ਹਾਂ ਨਾਲ ਸਮਝ ਆਏ ਹੋਣਗੇ। ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਪਾਠ ਦੂਜਾ ਇੱਕ ਚੱਲ ਵਾਲੇ ਰੇਖੀ ਸਮੀਕਰਨ ਦੇ ਅਭਿਆਸ ਵੀ ਜਲਦੀ ਅਸੀਂ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਲਈ, ਇਸ ਲਈ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਮਾਂ ਦੇਣ ਦੇ ਲਈ ਧੰਨਵਾਦ।